ਟੇਲਰ ਸਾਹਿਬ, ਤੁਸੀਂ ਤੇ ਰੋਟੀ ਬਣਾਉਣੀ ਸੀ ਮੂਲੀ ਵਾਲੀ, ਆਹ ਕਰਦੇ ਬੈਠੇ? Always late.
ਰੋਟੀ ਮੂਲੀ ਵਾਲੀ ਵੀ ਬਣਾਉਣੀ ਹੈ।
ਮਸ਼ੀਨ ਤੇ ਕਿੱਦਾਂ ਬਣੂ?
ਬਸ ਮਸ਼ੀਨ ਤੇ ਬਣਾਉਣੀ, ਦੇਖੀ ਜਾਇਓ ਤੁਸੀਂ। ਤਿਆਰੀ ਕਰਦੇ ਆਪਾਂ ਰੋਟੀ ਦੀ। ਅੱਜ ਰੋਟੀ ਹੋ ਗਈ ਆਪਣੀ ਥੋੜੀ ਲੇਟ ਤਿਆਰੀ ਕਰਨੀ, ਇਸ ਵਾਸਤੇ ਆਪਾਂ ਹੁਣ ਲਾ ਲਵਾਂਗੇ ਅੱਜ ਮਸ਼ੀਨ ਦੀ ਹੈਲਪ।
ਰੋਟੀ ਥੋੜੀ ਹਮੇਸ਼ਾ ਹੀ ਲੇਟ ਹੁੰਦੀ ਆ।
ਨਹੀਂ, ਲੇਟ ਤਾਂ ਚਲੋ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਸਵੇਰ ਸਵੇਰ ਫਿਰ ਸਿਲਾਈ ਦੇ ਵਿੱਚ ਲੱਗ ਗਏ ਸੀ ਪਹਿਲੋਂ, ਤੇ ਫਿਰ ਹੁਣ ਬੱਚਾ ਸਕੂਲ ਭੇਜ ਕੇ ਕਰਕੇ ਫਿਰ ਗੁਰਦੁਆਰਾ ਸਾਹਿਬ ਵੀ ਜਾਣਾ ਪਿਆ, ਹਨਾ, ਸੰਗਰਾਂਦ ਸੀ ਅੱਜ, ਫਿਰ ਲੇਟ ਹੋ ਗਏ। ਹੁਣ ਕੰਮ ਥੋੜਾ ਲੇਟ ਹੋ ਗਿਆ, ਜਿਹਨੂੰ ਆਪਾਂ ਹੁਣ ਸੌਖਾ ਕਰਨ ਵਾਸਤੇ ਮਸ਼ੀਨ ਦੀ ਹੈਲਪ ਲਈਏ। ਇਹ ਬਣਾ ਲਿਆ ਆਪਾਂ ਇੱਕ ਪੋਟਲੀ।
ਨਾਈਸ।
ਪੋਟਲੀ ਨੂੰ ਹੁਣ ਆਪਾਂ ਕਰ ਲੈਂਦੇ ਆ ਪੁੱਠਾ, ਠੀਕ ਹੈ। ਪੋਟਲੀ ਹੋ ਗਈ ਪੁੱਠੀ। ਚਲੋ ਹੁਣ ਤੁਹਾਨੂੰ ਦੱਸਦੇ ਆਪਾਂ ਕਿਵੇਂ ਰੋਟੀ ਬਣਾਵਾਂਗੇ।
Let's go.
ਆ ਜੀ, ਆਪਾਂ ਤਿਆਰ ਕੀਤਾ ਹੈ ਮੂਲੀ ਵਾਲਾ ਮਸਾਲਾ, ਵਿੱਚੇ ਧਨੀਆ ਪਾ ਦਿੱਤਾ ਸੀਗਾ। ਥੋੜਾ ਲੇਟ ਹੋਣ ਕਰਕੇ ਇਹ ਪਹਿਲੋਂ ਬਣਾ ਨਹੀਂ ਸਕੀ ਇਹਨੂੰ ਮੈਂ, ਕੱਲ੍ਹ ਕੱਦੂਕਸ਼ ਨਹੀਂ ਸੀ ਕੀਤਾ। ਜੇ ਪਹਿਲੋਂ ਕੱਦੂਕਸ਼ ਕੀਤਾ ਹੁੰਦਾ ਫਿਰ ਨਿਚੋੜਿਆ ਜਾਂਦਾ ਆ, ਬਟ ਹੁਣ ਐਟ ਏ ਟਾਈਮ ਤੇ ਬਣਾਉਣਾ ਤੇ ਇਹ ਇੱਕ ਹਿਸਾਬ ਨਾਲ ਤੁਹਾਨੂੰ ਟ੍ਰਿਕ ਵੀ ਦੱਸ ਦਿੰਨੀ ਆ ਕਿ ਆਪਾਂ ਕੀ ਕਰ ਸਕਦੇ ਹਾਂ ਇਹਦੇ ਨਾਲ। ਪੋਟਲੀ ਬਣਾਈ, ਉਹਨੂੰ ਪੁੱਠਾ ਕਰ ਲਿਆ, ਧਾਗੇ ਬਾਹਰ ਵਾਲੀ ਸਾਈਡ ਆ ਗਏ ਨੇ। ਔਰ ਇਹਦੇ ਵਿੱਚ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ, ਇਹਦੇ ਵਿੱਚ ਲੂਣ ਪਾ ਕੇ ਰੱਖਿਆ ਹੋਇਆ, ਤਾਂ ਜਿਹੜਾ ਪਾਣੀ ਹੈ ਬਾਹਰ ਜਿਹੜਾ ਜਲਦੀ ਹੋਰ ਨਿਕਲ ਜਾਏਗਾ। ਇਹ ਸਾਰਾ ਮਸਾਲਾ ਜਿਹੜਾ ਇਹ ਪੋਟਲੀ ਦੇ ਅੰਦਰ ਪਾ ਦਿੰਦੇ ਆ। ਇੱਕ ਇਹ ਚੀਜ਼ ਹੈ ਨਾ, ਜੇ ਆਪਾਂ ਮੂਲੀ ਵਾਲੀ ਆ ਮਸਾਲਾ ਜਦੋਂ ਆਪਾਂ ਪਾਣੀ ਕੱਢਣਾ ਹੁੰਦਾ ਆ ਹੱਥਾਂ ਦੇ ਤੇ ਹੱਥਾਂ ਵਿੱਚ ਜਲਨ ਹੋਣੀ ਸਟਾਰਟ ਹੋ ਜਾਂਦੀ ਹੈ, ਤੇ ਉਹ ਜਲਨ ਤੋਂ ਬਚਣ ਲਈ ਵੀ ਇਹ ਤਰੀਕਾ ਵਧੀਆ ਆ, ਮੇਨ ਜਿਨ੍ਹਾਂ ਨੂੰ ਔਖਾ ਲੱਗਦਾ। ਹੁਣ ਇਹ ਹੋ ਗਈ ਪੋਟਲੀ ਰੈਡੀ। ਇਹਨੂੰ ਉੱਪਰੋਂ ਆਪਾਂ ਟਾਈ ਕਰ ਲੈਂਦੇ ਆ ਇਸ ਤਰੀਕੇ ਨਾਲ। ਬੇਸ਼ੱਕ ਇਹਦੇ ਵਿੱਚ ਜਿਵੇਂ ਨਾਲਾ ਟਾਈਪ ਵੀ ਬਣਾ ਕੇ ਪਾ ਸਕਦੇ ਆ ਵੀ ਜਸਟ ਇਹ ਬਾਹਰ ਨਾ ਨਿਕਲੇ। ਤੇ ਹੁਣ ਨੈਕਸਟ ਆਪਾਂ ਕੀ ਕਰਾਂਗੇ, ਆਪਣੇ ਕੋਲ ਹੈਗੀ ਹੈ ਵਾਸ਼ਿੰਗ ਮਸ਼ੀਨ, ਹੁਣ ਉਹਦੀ ਹੈਲਪ ਲਵਾਂਗੇ। ਡਰਟੀ ਵਾਸ਼ਿੰਗ ਮਸ਼ੀਨ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕੀਤਾ ਹੋਇਆ। ਇਹਦੇ ਵਿੱਚ ਥੋੜਾ ਜਿਹਾ ਸਪਰੈਡ ਜਿਹਾ ਕਰਕੇ ਵੀ ਚੱਲਣ ਲੱਗਿਆ ਪ੍ਰੋਬਲਮ ਨਾ ਆਵੇ, ਬਾਕੀ ਚੱਲੇ ਤੇ ਹੀ ਪਤਾ ਚੱਲੂ। ਹੁਣ ਇਹਨੂੰ ਸਕਵੀਜ਼ ਹੋਣ ਲਈ ਛੱਡ ਦਿੰਦੇ ਹਾਂ।
ਲਓ ਜੀ, ਮੂਲੀਆਂ ਗਈਆਂ ਨੇ ਸੁੱਕ। ਦੇਖੋ ਜੀ, ਸਕਵੀਜ਼ ਨਹੀਂ ਹੋ ਰਹੀਆਂ।
ਨੋ ਪਾਣੀ।
ਧਾਗੇ ਪਹਿਲਾਂ ਪਹਿਲਾਂ ਨਿਚੋੜ ਲਈਏ ਫਿਰ। ਇਹਨੂੰ ਪੁੱਠੀ ਕਰਕੇ ਪਾਉਣਾ ਤਾਂ ਜੋ ਧਾਗੇ ਨਾ ਵਿੱਚ ਆ ਜਾਣ। ਹੁਣ ਇਹਦੇ ਵਿੱਚ ਮਸਾਲਾ ਐਡ ਕਰੋ ਤੇ ਰੋਟੀ ਬਣਾਓ।
ਮੂਲੀਆਂ ਗਈਆਂ ਸੁੱਕ। ਦੇਖੋ ਗਾਇਸ, ਇਹ ਪਾਣੀ ਨਹੀਂ ਛੱਡ ਰਹੀ। ਸੀ ਸੀ ਸੀ।
ਤੈਨੂੰ ਕਿਹਾ ਸੀ, ਤੁਸੀਂ ਕਹਿੰਦਾ ਸਿੱਧਾ ਭੇਜਿਆ ਨਾ। ਉਹ ਭੇਜਾਂ ਮੈਂ ਤੈਨੂੰ ਦੱਸ ਦੂੰ।
ਦੇਖੋ ਕਿੰਨਾ ਈਜ਼ੀ ਹੈ, ਕੋਈ ਪਾਣੀ ਨਹੀਂ ਨਿਕਲ ਰਿਹਾ ਔਰ ਜਿਹੜੀ ਹੱਥਾਂ ਦੇ ਇੱਥੇ ਜਲਨ ਹੁੰਦੀ ਹੈ, ਉਹਦੀ ਵੀ ਪ੍ਰੋਬਲਮ ਨਹੀਂ ਹੁੰਦੀ। ਇਹ ਤੁਸੀਂ ਜ਼ਰੂਰ ਟਰਾਈ ਕਰਿਓ।
Thank you.